ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Azad Awaz, ਮੈਂ ਪ੍ਰਦੀਪ ਧੁੰਨਾ। ਗੁਰਦੁਆਰੇ ਦੇ ਵਿੱਚ ਸ਼ਹੀਦੀ ਜੋੜ ਮੇਲਾ ਚੱਲ ਰਿਹਾ ਸੀ, ਸ਼ਹੀਦ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਮਮੇਰਾ ਰੋਡ ਦੇ ਵਿੱਚ। ਅੱਜ ਉਹਦਾ ਸਮਾਪਤੀ ਦਾ ਦਿਨ ਸੀਗਾ ਤੇ ਸਮਾਪਤੀ ਦੇ ਟਾਈਮ ਜਿਹੜਾ ਪੂਰਾ ਹੋ ਚੁੱਕਿਆ ਵਾ ਤੇ ਸੰਗਤਾਂ ਭਾਰੀ ਸੰਖਿਆ ਦੇ ਵਿੱਚ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਵਿੱਚ ਪਹੁੰਚੀਆਂ ਵਾ ਤੇ ਬਾਬਾ ਆਤਮਾ ਸਿੰਘ ਜੀ ਵੱਲੋਂ ਸਾਰੀਆਂ ਸੰਗਤਾਂ ਦਾ ਧੰਨਵਾਦ ਕੀਤਾ ਗਿਆ ਵਾ ਤੇ ਆਈ ਹੋਈ ਸੰਗਤ ਲਈ ਲੰਗਰ ਪ੍ਰਸ਼ਾਦ ਦਾ ਬਿਲਕੁਲ ਭੰਡਾਰਾ ਤਿਆਰ ਆ ਤੇ ਛਕ ਕੇ ਜਾਣ। ਅੱਗੇ ਤੋਂ ਵੀ ਬਾਬਾ ਆਤਮਾ ਸਿੰਘ ਜੀ ਵੱਲੋਂ ਇੱਕ ਬੇਨਤੀ ਕੀਤੀ ਗਈ ਆ ਸਾਰੀ ਸੰਗਤਾਂ ਨੂੰ ਵੀ ਵੱਧ ਚੜ੍ਹ ਕੇ ਭਾਗ ਲੈਣ, ਹਰ ਐਤਵਾਰ ਨੂੰ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਵਿਖੇ ਪਹੁੰਚ ਕੇ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਕਰਾਨਾ, ਸ਼ੁਕਰਾਨਾ, ਸ਼ੁਕਰਾਨਾ ਸਤਿਗੁਰਾਂ ਦਾ। ਔਰ ਕਬੀਰ ਸਾਹਿਬ ਕਹਿੰਦੇ ਆ, ਕਬੀਰ ਸਤਸੰਗ ਕੀ ਆਧੀ ਘੜੀ ਆਧੀ ਹੁੰਦੇ ਆ, ਭਗਤਨ ਸੇਤੀ ਗੋਸ਼ਟੀ ਜੋ ਕੀਨੇ ਸੋ ਲਾਭ ਸਕੈ। ਉਹ ਸਤਸੰਗ ਦੀ ਘੜੀ ਦੀ, ਸਤਸੰਗ ਦੀ ਤਾਂ ਕਿਤੇ ਅੱਧੀ, ਉਹ ਤੋਂ ਅੱਧੀ, ਉਸ ਤੋਂ ਵੀ ਅੱਧੀ ਘੜੀ। ਘੜੀਆਂ ਜਿਹੜੀਆਂ ਹੁੰਦੀਆਂ ਸੀ ਪੁਰਾਣੇ ਸਮਿਆਂ ਦੇ ਵਿੱਚ, ਸਮਾਂ ਵਿਚਾਰਿਆ ਜਾਂਦਾ ਸੀ, ਇੱਕ ਘੜੀ ਦੇ ਵਿੱਚ ਤਕਰੀਬਨ 24 ਮਿੰਟ ਹੁੰਦੇ ਸੀ। ਅੱਧੀ ਘੜੀ 12 ਮਿੰਟ, ਉਹ ਤੋਂ ਵੀ ਅੱਧੀ 6 ਮਿੰਟ। ਤੇ ਕਬੀਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਬਾਬਾ ਦੀਪ ਸਿੰਘ ਜੀ, ਮਮੇਰਾ ਰੋਡ, ਐਲਨਾਬਾਦ ਗੁਰਦੁਆਰਾ ਸਾਹਿਬ 3 ਦਿਨ ਤੋਂ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਰੱਖੇ ਗਏ ਸੀ ਜੀ। ਅੱਜ ਸਮਾਪਤੀ ਦੇ ਭੋਗ ਪਾਏ ਗਏ ਆ, ਦੀਵਾਨ ਸਜੇ ਆ, ਬਹੁਤ ਸੰਗਤਾਂ ਆਈਆਂ ਜੀ ਤੇ ਇੱਥੇ ਸੰਗਤਾਂ ਨੇ ਗੁਰਬਾਣੀ ਦਾ ਲਾਹਾ ਲਿਆ ਬਹੁਤ ਵਧੀਆ। ਉਸ ਤੋਂ ਬਾਅਦ ਅੱਜ ਅੰਮ੍ਰਿਤ ਸੰਚਾਰ ਵੀ ਹੋਏ, ਰਾਤ ਦੇ ਦੀਵਾਨ ਵੀ ਸੀ ਕੱਲ੍ਹ 9 ਤਰੀਕ ਦੇ ਜੀ। ਅੱਜ ਸੇਵਾਦਾਰਾਂ ਨੇ ਬਹੁਤ ਸੇਵਾ ਕੀਤੀ ਹੈ ਜੀ। ਇੱਥੇ ਹਰ ਪੱਖੋਂ ਹਰ ਤਰ੍ਹਾਂ ਦੀ ਸੇਵਾ ਕੀਤੀ ਗਈ ਹੈ ਜੀ। ਅੱਜ ਲੰਗਰ ਹਾਲ ਦੇ ਵਿੱਚ ਵੀ ਸੇਵਾਦਾਰਾਂ ਨੇ ਬਹੁਤ ਸੇਵਾ ਦਾ ਸਹਿਯੋਗ ਕੀਤਾ। ਉਸ ਤੋਂ ਬਾਅਦ ਇੱਥੇ ਚਾਹ ਦਾ ਲੰਗਰ ਲਗਾਤਾਰ ਅੱਜ ਸਵੇਰ ਦਾ ਚੱਲਣ ਡਿਆ ਜੀ। ਇੱਧਰ ਅੱਜ ਸ਼ਰਦਾਈ ਦਾ ਲੰਗਰ ਚੱਲਣ ਡਿਆ ਜੀ ਤੇ ਉਧਰ ਮਾਤਾ ਭੈਣਾਂ ਸਾਡੀਆਂ ਸਬਜ਼ੀ ਵਾਲੇ ਬੰਨੇ ਵੀ ਆ, ਲੋਹ ਲੰਗਰ ਤੇ ਵੀ ਅੱਜ ਬਹੁਤ ਸਾਰੀ ਦਿਹਾੜੀ ਸੇਵਾ ਕੀਤੀ ਆ। ਉਸ ਤੋਂ ਬਾਅਦ ਬਰਤਨ ਦਾ ਬਹੁਤ ਜ਼ਿਆਦਾ ਭਾਰੀ ਇਕੱਠ ਹੋਇਆ ਜੀ। ਤੇ Azad Awaz ਚੈਨਲ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇੱਥੇ ਕਵਰ ਕਰਨ ਵਾਸਤੇ ਆਏ ਆ। ਇਹਨਾਂ ਨੂੰ ਮੈਂ ਕਹੂੰਗਾ ਵੀ ਇੱਕ ਨਾ ਕੈਮਰਾ ਇੱਧਰ ਬੀਬੀਆਂ ਵੱਲ ਜ਼ਰੂਰ ਤੇ ਇੱਧਰ ਚਾਹ ਵਾਲੇ ਬੰਨੇ ਲੰਗਰ ਹਾਲ 'ਚ ਜ਼ਰੂਰ ਕਰਨ ਜੀ ਸੇਵਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਪਰਮਪਿਤਾ ਪ੍ਰਮਾਤਮਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਤੇ ਬਹੁਤ ਬਹੁਤ ਸੰਗਤਾਂ ਦਾ, ਜਿਨ੍ਹਾਂ ਨੇ ਪ੍ਰੇਮ ਨਾਲ ਪੂਰੇ ਉਤਸ਼ਾਹ ਦੇ ਨਾਲ ਇਹ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜੋੜ ਮੇਲਾ ਮਨਾਇਆ ਹੈ। ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਦਾ, ਜਿਨ੍ਹਾਂ ਨੇ ਸਾਰੀਆਂ ਸੰਗਤਾਂ ਦੇ ਕਿਰਪਾ ਕਰਕੇ ਆਪ ਸੰਗਤਾਂ ਤੋਂ ਇਹਨਾਂ ਨੇ ਸੇਵਾ ਲਈ ਹੈ। ਤੇ ਧੰਨ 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 ਬਾਬਾ ਅਜੀਤ ਸਿੰਘ ਜੀ ਮਹਿਕੇ ਕਿਲੇ ਵਾਲੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਜਿਹੜੀਆਂ ਸੰਗਤਾਂ ਆਈਆਂ ਨੇ ਜਾਂ ਪਾਠੀ ਸਿੰਘ ਆਏ ਨੇ, ਉਹਨਾਂ ਨੇ ਆ ਕੇ ਸ੍ਰੀ ਅਖੰਡ ਪਾਠ ਸਾਹਿਬ ਉੱਥੇ ਕੀਤੇ ਨੇ। ਬੜੇ ਸੁਚੱਜੇ ਢੰਗ ਦੇ ਨਾਲ, ਬਹੁਤ ਸੁੰਦਰ ਢੰਗ ਦੇ ਨਾਲ ਉਹਨਾਂ ਨੇ ਸ੍ਰੀ ਅਖੰਡ ਪਾਠ ਸਿਰੇ ਚੜ੍ਹਾਏ ਨੇ ਤੇ ਬਹੁਤ ਬਹੁਤ ਉਹਨਾਂ ਸੰਗਤਾਂ ਦਾ ਵੀ ਧੰਨਵਾਦ ਜਿਹੜੀਆਂ ਸੰਗਤਾਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਈਆਂ ਨੇ। ਬਾਬਾ ਜੀ ਹੁਣਾਂ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਸੰਤ ਬਾਬਾ ਆਤਮਾ ਸਿੰਘ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਸੰਗਤਾਂ ਵੱਲੋਂ ਕਿ ਇਹ ਜਿਹੜਾ ਜੋੜ ਮੇਲਾ ਹੈ ਬੜਾ ਉਤਸ਼ਾਹ ਦੇ ਨਾਲ ਮਨਾਇਆ ਗਿਆ ਤੇ ਹੁਣ ਸੰਪੂਰਨ ਹੋ ਗਿਆ ਹੈ। ਬੜੀ ਗੁਰੂ ਦੀ ਕਿਰਪਾ ਹੋਈ ਹੈ, ਸ਼ਾਂਤਮਈ ਇਹ ਸਮਾਗਮ ਜਿਹੜਾ ਹੈ ਇਹ ਸਿਰੇ ਚੜ੍ਹਿਆ ਹੈ। ਅਸੀਂ ਆਸ ਕਰਦੇ ਹਾਂ ਸਤਿਗੁਰੂ ਸੱਚੇ ਪਾਤਸ਼ਾਹ ਬਾਬਾ ਨਾਨਕ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸਾਰੀਆਂ ਸੰਗਤਾਂ ਦੇ ਮਿਹਰ ਭਰੇ ਹੱਥ ਰੱਖਣ, ਜੋ ਕਿ ਅਸੀਂ ਅਗਲੇ ਸਾਲ ਫਿਰ ਇਸੇ ਤਰ੍ਹਾਂ ਹੀ ਇਕੱਤਰ ਹੋ ਕਰਕੇ ਇਸੇ ਤਰ੍ਹਾਂ ਹੀ ਹਰ ਜਸ ਕਰੀਏ, ਇਸੇ ਤਰ੍ਹਾਂ ਸੰਗਤਾਂ ਇਕੱਠੀਆਂ ਹੋ ਕੇ ਗੁਰੂਆਂ ਦੇ ਲੰਗਰ ਲਾਈਏ ਤੇ ਅਸੀਂ ਸਮਾਗਮ ਮਨਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਤੇ ਸਾਰੀਆਂ ਸੰਗਤਾਂ ਦਾ ਦੂਰੋਂ ਨੇੜੋਂ ਚੱਲ ਕੇ ਆਏ ਦਾ ਬਹੁਤ ਧੰਨਵਾਦ। ਦੂਰੋਂ ਦੂਰੋਂ ਆਏ ਸੰਗਤ ਸਾਰਿਆਂ ਦੀ ਸੇਵਾ ਲੇਖੇ ਲਾਵੇ ਪ੍ਰਮਾਤਮਾ ਵਾਹਿਗੁਰੂ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਗੇ ਸਰਸਾ, ਉਹਦੇ ਵਿੱਚ ਹੜ੍ਹ ਆਇਆ, ਅੱਗੇ ਵੀ ਮੌਤ, ਸਿਰ ਤੇ ਵੀ ਮੌਤ, ਪੈਰਾਂ ਹੇਠਾਂ ਵੀ ਮੌਤ। ਔਰ ਜੇ ਤੇ 7 ਪੋਹ ਦੀ ਸਾਂਝੀ ਬਰਫੀਲੀ ਰਾਤ, ਪਹਾੜ ਦੀ ਸਰਦ ਹਵਾ ਸੀਨਿਆਂ ਨੂੰ ਚੀਰਦੀ ਹੋਈ ਆ ਰਹੀ ਹੈ। ਜਿਹੜੇ ਸਮੇਂ ਦੇ ਵਿੱਚ ਰਜਾਈ ਚੋਂ ਹੱਥ ਬਾਹਰ ਨਹੀਂ ਨਾ ਨਿਕਲਦਾ, ਉਸ ਸਮੇਂ ਦੇ ਵਿੱਚ ਮੇਰੇ ਪਾਤਸ਼ਾਹ ਅਨੰਦਪੁਰ ਦਾ ਰਾਜ ਭਾਗ ਛੱਡ ਕੇ ਸਾਹਿਬ ਦੀ ਧਰਤੀ ਤੇ ਕਹਿਤਾ ਸੀ, ਔਰ ਕਿਤੇ ਮੀਂਹ ਪੈਂਦਾ ਕਿਤੇ ਸੀਸ ਪਰਵਾਰ ਦੀ ਸੁਤ ਚਾਰ ਚਾਰ ਹੋਏ ਤੋ ਕਿਆ ਭਇਆ ਜੀਵਤ ਕਈ। ਆਓ ਉਹ ਸਾਡੇ ਪਿਤਾ ਦਾ ਸ਼ੁਕਰਾਨਾ ਕਰੀਏ ਜਿਹਨੇ ਤੁਹਾਡੀ ਖਾਤਰ, ਸਾਡੀ ਖਾਤਰ ਆਪਣੇ ਜਿਹੜੇ ਬਿੰਦੀ ਪੁੱਤ ਸੀ ਨਾ ਚਾਰ ਸਾਹਿਬਜ਼ਾਦੇ, ਉਹ ਵਾਰਤੇ ਤੇ ਨਾਦੀ ਸੁਪੁੱਤਰਾਂ ਨੂੰ ਪਿਆਰ ਕੀਤਾ। ਆਓ ਦੋਨੋਂ ਹੱਥ ਜੋੜ ਕੇ ਸਤਿਗੁਰੂ ਮਹਾਰਾਜ ਜੀ ਨੂੰ ਸ਼ਰਨ ਵਾ ਕੇ ਗੁਰਸਿੱਖਾਂ ਵਾਲੀ ਸਾਂਝ ਪਾਉਂਦੇ ਹੋਏ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਕਰਾਨਾ, ਸ਼ੁਕਰਾਨਾ, ਸ਼ੁਕਰਾਨਾ ਸਤਿਗੁਰਾਂ ਦਾ, ਔਰ ਕਬੀਰ ਸਾਹਿਬ ਕਹਿੰਦੇ ਆ, ਕਬੀਰ ਸਤਸੰਗ ਕੀ ਆਧੀ ਘੜੀ ਆਧੀ ਹੁੰਦੇ ਆ, ਭਗਤਨ ਸੇਤੀ ਗੋਸ਼ਟੀ ਜੋ ਕੀਨੇ ਸੋ ਲਾਭ ਸੱਚੈ। ਉਹ ਸਤਸੰਗ ਦੀ ਘੜੀ ਦੀ, ਸਤਸੰਗ ਦੀ ਤਾਂ ਕਿਤੇ ਅੱਧੀ, ਉਹ ਤੋਂ ਅੱਧੀ, ਉਸ ਤੋਂ ਵੀ ਅੱਧੀ ਘੜੀ। ਘੜੀਆਂ ਜਿਹੜੀਆਂ ਹੁੰਦੀਆਂ ਸੀ ਪੁਰਾਣੇ ਸਮਿਆਂ ਦੇ ਵਿੱਚ, ਸਮਾਂ ਵਿਚਾਰਿਆ ਜਾਂਦਾ ਸੀ, ਇੱਕ ਘੜੀ ਦੇ ਵਿੱਚ ਤਕਰੀਬਨ 24 ਮਿੰਟ ਹੁੰਦੇ ਸੀ। ਅੱਧੀ ਘੜੀ 12 ਮਿੰਟ, ਉਹ ਤੋਂ ਵੀ ਅੱਧੀ 6 ਮਿੰਟ। ਤੇ ਕਬੀਰ ਸਾਹਿਬ।
ਖਾਲਸਾ ਵਾਹਿਗੁਰੂ। ਜਲ ਵਾਹਿਗੁਰੂ ਜੀ।
ਪ੍ਰਸ਼ਾਦਾ ਵਾਹਿਗੁਰੂ ਜੀ, ਪ੍ਰਸ਼ਾਦਾ ਜੀ, ਪ੍ਰਸ਼ਾਦਾ ਵਾਹਿਗੁਰੂ, ਪ੍ਰਸ਼ਾਦਾ।